ਪਰਿਵਾਰਕ ਗਾਇਕੀ ਦਾ ਬਾਬਾ ਬੋਹੜ Gurdas Mann. ਇੱਕ ਸਮਾਂ ਸੀਗਾ ਜਦੋਂ ਹਰ ਪਾਸੇ ਦਗਾਣਿਆਂ ਦਾ ਦੌਰ ਸੀਗਾ, ਲੀਹ ਤੋਂ ਲੱਥੇ ਗਾਣੇ ਚੱਲਦੇ ਸੀ, ਹਰ ਪਾਸੇ ਹੀ ਦਗਾਣਿਆਂ ਦੇ ਵਿੱਚ ਉਹ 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 ਬੋਲ, ਉਹ ਸ਼ਬਦ ਬੋਲੇ ਜਾਂਦੇ ਸੀ ਜਿਹੜੇ ਪਰਿਵਾਰਾਂ 'ਚ ਬੈਠ ਕੇ ਨਹੀਂ ਸੁਣੇ ਜਾਂਦੇ ਸੀ। ਤੇ ਉਸੇ ਸਮੇਂ 'ਚ ਇੱਕ ਕਲਾਕਾਰ ਦੀ ਐਂਟਰੀ ਹੁੰਦੀ ਹੈ ਜਿਹਦਾ ਨਾਮ Gurdas Mann. Gurdas Mann ਨੂੰ ਇਹ ਸਿਹਰਾ ਜਾਂਦਾ ਆ ਕਿ Gurdas Mann ਨੇ ਪੰਜਾਬ ਦੇ ਵਿੱਚ ਪਰਿਵਾਰਕ ਗਾਇਕੀ ਦੀ ਸ਼ੁਰੂਆਤ ਕੀਤੀ ਸੀ ਕਿ ਪਰਿਵਾਰਾਂ ਦੇ ਵਿੱਚ ਬੈਠ ਕੇ ਭੈਣ ਭਰਾ, ਮਾਂ ਪਿਓ ਸਾਰੇ ਹੀ ਗਾਣਾ ਸੁਣ ਸਕਣ, ਪਰ ਪਹਿਲਾਂ ਇਸ ਤਰ੍ਹਾਂ ਦੇ ਗਾਣੇ ਨਹੀਂ ਆਉਂਦੇ ਸੀਗੇ। ਇਹ ਸਾਰਾ ਹੀ ਸਿਹਰਾ Gurdas Mann ਦੇ ਸਿਰ ਸਜਦਾ ਆ ਕਿ ਜਿਹੜੀ ਪਰਿਵਾਰਕ ਗਾਇਕੀ ਦੀ ਸ਼ੁਰੂਆਤ ਕੀਤੀ ਉਹ Gurdas Mann ਨੇ ਕੀਤੀ ਆ। ਜੇ ਮੈਂ ਇਸ ਗੱਲ 'ਚ ਤੁਹਾਨੂੰ ਨਾ ਯਕੀਨ ਆ, ਤੁਸੀਂ ਦੱਸ ਸਕਦੇ ਹੋ, ਪਰ ਮੈਨੂੰ ਹੋਰ ਨਾਂ ਲੈ ਦਿਓ ਜਿਸ ਬੰਦੇ ਨੇ ਇੱਥੇ ਤਾਂ ਮੈਂ ਜੇ ਹੁਣ ਗੱਲ ਨਹੀਂ ਕਰਨੀ, ਯਮਲੇ ਜੱਟ ਨੇ ਵੀ ਕਹਿ ਦਿੱਤਾ ਸੀ ਵਿਸਕੀ ਦੀ ਬੋਤਲ ਵਰਗੀ ਮੈਂ ਇੱਕ ਕੁੜੀ ਫਸਾ ਲਈ, ਪਰ Gurdas Mann ਹੋਣੀ ਇਸ ਤਰ੍ਹਾਂ ਦੇ ਲੀਹੋ ਕਹਿ ਲਓ ਵੀ ਜਿਹੜੇ ਕੁਝ ਹਲਕੇ ਬੋਲਾਂ ਵਾਲੇ ਗੀਤ ਨਹੀਂ ਲਿਖੇ ਤੇ ਨਾ ਹੀ ਉਹ ਇਸ ਪਾਸੇ ਨੂੰ ਗਏ। ਉਹਨਾਂ ਨੇ ਜਿਹੜੀ ਲਾਈਨ ਫੜੀ ਹੈ ਨਾ, ਉਹ ਪਰਿਵਾਰਕ ਗਾਇਕੀ ਹਰ ਇੱਕ ਬੰਦਾ ਸੁਣਦਾ ਸੀ, ਭੈਣ ਭਰਾ ਬੈਠ ਕੇ ਵੀ ਇਕੱਠੇ ਸੁਣ ਸਕਦੇ ਸੀ। ਤੇ ਜਦੋਂ ਜਲੰਧਰ ਦੂਰਦਰਸ਼ਨ ਤੇ ਉਹਨਾਂ ਦਾ ਗੀਤ ਆਉਂਦਾ ਸੀ ਤੇ ਸਾਰੇ ਪਰਿਵਾਰ ਜੁੜ ਕੇ ਬਹਿ ਜਾਂਦੇ ਸੀ। ਇਹ ਇੱਕ ਬਹੁਤ ਵੱਡੀ ਪ੍ਰਾਪਤੀ ਸੀ ਤੇ ਐਵੇਂ ਨਹੀਂ ਉਹਨੂੰ ਪੰਜਾਬੀ ਮਾਂ ਬੋਲੀ ਦਾ ਸਰਵਣ ਪੁੱਤ ਕਿਹਾ ਗਿਆ, ਹਨਾ। ਤੇ ਕੁਝ ਉਹਨਾਂ ਦੇ ਨਾਲ ਘਟਨਾਵਾਂ ਜੁੜੀਆਂ, ਜਿਵੇਂ ਪੰਜਾਬੀ ਬੋਲੀ ਨੂੰ ਲੈ ਕੇ ਹਿੰਦੀ ਨੂੰ ਜਦ ਉਹਨਾਂ ਨੇ ਮਾਸੀ ਕਹਿਤਾ ਵੀ ਪੰਜਾਬੀ ਦੇ ਨਾਲ ਨਾਲ ਸਾਨੂੰ ਹਿੰਦੀ ਵੀ ਬੋਲਣੀ ਚਾਹੀਦੀ, ਉਸ ਤੋਂ ਕਾਫੀ ਵਿਵਾਦ ਵਧਿਆ ਸੀ। ਤੇ ਉਸ ਤੋਂ ਕਿਵੇਂ ਇੱਕ ਉੱਪਰ ਜਾ ਕੇ ਥੱਲੇ ਗਿਰਾਵਟ ਤੇ ਆਏ Gurdas Mann. ਉਹਨਾਂ ਨੇ ਮਾਫੀ ਵੀ ਮੰਗੀ ਬਾਅਦ ਚ, ਬੜਾ ਕੁਝ ਕੀਤਾ, ਪਰ ਪੰਜਾਬੀਆਂ ਨੇ ਉਹਨਾਂ ਨੂੰ ਉਸ ਤਰ੍ਹਾਂ ਆਪਣੀਆਂ ਨਿਗਾਹਾਂ ਤੇ ਬਿਠਾਇਆ ਨਹੀਂ, ਆਪਣਿਆਂ ਦਿਲਾਂ ਤੇ ਉਹਨਾਂ ਨੂੰ ਮੁੜ ਕੇ ਉਸ ਤਰ੍ਹਾਂ ਨਹੀਂ ਬਿਠਾਇਆ ਜਿਵੇਂ ਪਹਿਲਾਂ Gurdas Mann ਦਾ ਜੋ ਮਾਣ, ਰੁਤਬਾ, ਸਤਿਕਾਰ ਸੀ। ਪਰ ਹੁਣ ਕੁਝ ਇਸ ਉਮਰ 'ਚ ਆ ਕੇ ਉਹਨਾਂ ਨੂੰ ਇਹ ਸ਼ਬਦਾਂ ਤੋਂ ਗੁਰੇਜ਼ ਕਰਨਾ ਚਾਹੀਦਾ ਸੀ ਬੋਲਣ ਤੋਂ। ਤੇ ਪੰਜਾਬੀ ਮਾਂ ਬੋਲੀ ਦੀ ਉਹਨਾਂ ਨੇ ਸੇਵਾ ਜਿਹੜੀ ਕੀਤੀ ਹੈ, ਜੋ ਕੁਝ ਉਹਨਾਂ ਨੇ ਪੰਜਾਬੀ ਦੇ ਰਕਾਨੇ ਜਿਹੜਾ ਗੀਤ ਵੀ ਲਿਖਿਆ, ਜੋ ਕੁਝ ਪੰਜਾਬੀ ਬੋਲੀ ਨੂੰ Gurdas Mann ਨੇ ਦਿੱਤਾ ਉਹ ਕੋਈ ਨਹੀਂ ਦੇ ਸਕਦਾ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਪਰ ਇੱਕ ਪਾਸੇ ਜੇ ਉਹ ਰੱਖੇ ਤੇ ਇੱਕ ਪਾਸੇ ਜਿਹੜਾ Gurdas Mann ਸਾਹਿਬ ਅਜਿਹੇ ਸ਼ਬਦ ਬੋਲ ਗਏ ਸੀਗੇ, ਇੱਕ ਤਾਂ ਪੰਜਾਬੀ ਨੂੰ ਛੱਡ ਹਿੰਦੀ ਦੀ ਉਹਨਾਂ ਨੇ ਥੋੜੀ ਜਿਹੀ ਸਪੋਰਟ ਕਰਤੀ, ਦੂਜੇ ਪਾਸੇ ਉਹ ਆਪਣੇ ਭਰਾਵਾਂ ਨੂੰ ਜਦੋਂ ਉੱਥੇ ਸ਼ਿਕਵੇ ਕਰਨ ਗਏ ਉਹਨਾਂ ਨਾਲ ਤੇ ਉਹਨਾਂ ਨੇ ਮੂਹਰਿਓਂ ਬਹੁਤ ਰੂਡ ਸ਼ਬਦ ਬੋਲੇ ਸੀ, ਉਹਦੇ ਕਰਕੇ Gurdas Mann ਸਾਹਿਬ ਦਾ ਗ੍ਰਾਫ ਥੱਲੇ ਡਿੱਗਿਆ ਤੇ ਪੰਜਾਬੀਆਂ ਨੇ ਥੋੜਾ ਜਿਹਾ ਉਹਨਾਂ ਨੂੰ ਪਿੱਛੇ ਰੱਖਿਆ। ਪਰ ਜੇ ਗੱਲ ਕਰੀਏ ਉਹਨਾਂ ਦੀ ਗਾਇਕੀ ਦੀ, ਤੇ ਜੋ ਉਹਨਾਂ ਨੇ ਗਾਇਕੀ ਦੇ ਵਿੱਚ ਔਰ ਜੋ ਪੰਜਾਬੀ ਮਾਂ ਬੋਲੀ ਨੂੰ ਉਹਨਾਂ ਨੇ ਉੱਪਰ ਪਹੁੰਚਾਉਣ ਦੇ ਵਿੱਚ ਯੋਗਦਾਨ ਪਾਇਆ, ਉਹ Gurdas Mann ਸਾਹਿਬ ਦਾ ਕਾਬਲੇ ਤਾਰੀਫ ਆ। ਜੇ ਮੈਂ ਉਹਨਾਂ ਤੇ ਰਿਪੋਰਟ ਕਰ ਰਿਹਾ ਹਾਂ ਤਾਂ ਇਸੇ ਕਰਕੇ ਕਰ ਰਿਹਾ ਹਾਂ ਕਿ ਪਰਿਵਾਰਕ ਗਾਇਕੀ ਦੀ ਸ਼ੁਰੂਆਤ ਤੇ ਪੰਜਾਬੀ ਮਾਂ ਬੋਲੀ ਨੂੰ ਉੱਪਰ ਚੱਕਣ ਨੂੰ ਤੇ ਸਾਫ਼ ਸੁਥਰੇ ਗਾਣੇ, ਸਾਫ਼ ਸੁਥਰੇ ਸ਼ਬਦਾਂ ਵਾਲੇ ਗਾਣੇ ਲੈ ਕੇ ਆਉਣ 'ਚ Gurdas Mann ਦਾ ਯੋਗਦਾਨ ਬਹੁਤ ਆ। ਤੇ ਅੱਜ ਜਿਹੜੇ ਕੁਝ ਲੋਕ, ਕੁਝ ਸਿੰਗਰ, ਸੌਰੀ ਸਿੰਗਰ ਪੰਜਾਬੀ ਗਾਣੇ ਵਧੀਆ ਤਰੀਕੇ ਨਾਲ ਗਾਉਂਦੇ ਆ, ਹਨਾ, ਪਰਿਵਾਰ 'ਚ ਬੈਠਣ ਲਈ, ਇਹ Gurdas Mann ਦੀ ਦੇਣ ਹੀ ਆ। ਤੇ Gurdas Mann ਨੂੰ ਪੰਜਾਬ ਦਾ ਹਰ ਸਿੰਗਰ ਬਾਬਾ ਬੋਹੜ ਕਹਿ ਕੇ ਪੂਜਦਾ ਆ, ਉਹਨਾਂ ਦੀ ਰਿਸਪੈਕਟ ਕਰਦੇ ਆ। ਅਜਿਹੀ ਗੱਲ ਨਹੀਂ ਕਿ ਉਹਨਾਂ ਦੀ ਰਿਸਪੈਕਟ ਨਹੀਂ ਕਰਦੇ, ਪਰ ਕੁਝ ਕਾਰਨਾਂ ਕਰਕੇ ਜਿਹੜੀ ਉਹਨਾਂ ਤੋਂ ਇਹ ਗਲਤੀ ਹੋਈ ਸੀ, ਸ਼ਾਇਦ Gurdas Mann ਸਾਹਿਬ ਨੂੰ ਹੁਣ ਝੋਲੀ ਅੱਡ ਕੇ ਫਿਰ ਦੁਬਾਰਾ ਤੋਂ ਇਹਦੇ ਤੇ ਖਿਮਾ ਮੰਗ ਲੈਣੀ ਚਾਹੀਦੀ ਹੈ ਤੇ ਪੰਜਾਬੀਆਂ ਦਾ ਦਿਲ ਬਹੁਤ ਵੱਡਾ ਹੈ ਤੇ ਪੰਜਾਬੀਆਂ ਨੂੰ ਮਾਫ ਵੀ ਕਰ ਦੇਣਾ ਚਾਹੀਦਾ ਹੈ Gurdas Mann ਸਾਹਿਬ ਉਹਨਾਂ ਨੂੰ। ਤੇ ਤੁਸੀਂ ਇਹਦੇ ਬਾਰੇ ਕੀ ਕਹੋਗੇ, ਜਰੂਰ ਦੱਸਿਓ। ਧੰਨਵਾਦ, ਮੈਂ ਇਦਾਂ ਦੀਆਂ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦਾ ਰਹੂੰਗਾ।